ਥਾਣਾ ਵਲਟੋਹਾ ਵਿਖੇ ਕਿਸੇ ਕੰਮ ਗਏ ਕਿਸਾਨ ਆਗੂ ਨਾਲ ਥਾਣਾ ਵਲਟੋਹਾ ਦੀ S H O madam ਵੱਲੋਂ ਵਰਤੀ ਗਈ ਭੱਦੀ ਸ਼ਬਦਾਵਲੀ ਤੋਂ ਬਾਅਦ ਰੋਸ ਦੇ ਵਿੱਚ ਆਏ ਕਿਸਾਨਾਂ ਨੇ ਥਾਣਾ ਵਲਟੋਹਾ ਦੇ ਸਾਹਮਣੇ ਧਰਨਾ ਲਗਾ ਕੇ S H O ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਇਸ ਉਪਰੰਤ ਜਾਣਕਾਰੀ ਦਿੰਦਿਆਂ ਹੋਇਆਂ ਪੀੜਤ ਕਿਸਾਨ ਆਗੂ ਦਰਬਾਰਾ ਸਿੰਘ ਨੇ ਦੱਸਿਆ ਹੈ ਕਿ ਉਹ bharti kisan union ਏਕਤਾ ਉਗਰਾਹਾਂ ਦੇ ਨਾਲ ਬਲਾਕ ਦੇ ਵਿੱਚ ਮੈਂਬਰ ਨੇ। ਉਹ ਲਗਾਤਾਰ ਹੀ ਕਿਸਾਨਾਂ ਦੀਆਂ ਅਤੇ ਹੋਰ ਮੰਗਾਂ ਨੂੰ ਲੈ ਕੇ ਥਾਣੇ ਦੇ ਵਿੱਚ ਅਕਸਰ ਹੀ ਆਉਂਦੇ ਰਹਿੰਦੇ ਨੇ। ਉਹਨਾਂ ਕਿਹਾ ਹੈ ਕਿ ਅੱਜ ਉਹ ਇਸ ਮਾਮਲੇ ਨੂੰ ਲੈ ਕੇ ਥਾਣਾ ਵਲਟੋਹਾ ਵਿਖੇ ਆਏ ਸਨ ਕਿ ਥਾਣਾ ਵਲਟੋਹਾ ਪੁਲਿਸ ਵੱਲੋਂ ਥੋੜੇ ਦਿਨ ਪਹਿਲਾਂ ਇੱਕ ਸ਼ਰਾਬ ਦੇ ਕੇਸ ਦੇ ਵਿੱਚ ਇੱਕ ਨੌਜਵਾਨ ਨੂੰ ਫੜ ਕੇ ਉਸ ਉੱਪਰ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਨੂੰ ਥਾਣਾ ਵਲਟੋਹਾ ਪੁਲਿਸ ਵੱਲੋਂ ਮਾਨਯੋਗ ਜੱਜ ਸਾਹਮਣੇ ਪੇਸ਼ ਕਰਵਾ ਕੇ ਹਵਾਲਾਤ ਵਿੱਚ ਜੇਲ੍ਹ ਭੇਜਣਾ ਸੀ। ਇੰਨੇ ਨੂੰ ਹੀ ਜਦ ਉਸ ਨੌਜਵਾਨ ਨੂੰ ਥਾਣਾ ਵਲਟੋਹਾ ਦਾ ਇੱਕ ਮੁਲਾਜ਼ਮ ਅਤੇ ਥਾਣਾ ਵਲਟੋਹਾ ਵਿਖੇ ਕੰਮ ਕਰਦਾ ਇੱਕ ਪ੍ਰਾਈਵੇਟ ਨੌਜਵਾਨ ਨਾਲ ਲੈ ਕੇ ਜੱਜ ਸਾਹਮਣੇ ਪੇਸ਼ ਕਰਨ ਦੇ ਲਈ ਚੱਲੇ ਤਾਂ ਉਸ ਨੌਜਵਾਨ ਨੇ ਕੁਝ ਕਾਰਨਾਂ ਕਰਕੇ ਸਾਈਨ ਕਰਨ ਤੋਂ ਮਨਾ ਕਰ ਦਿੱਤਾ, ਤਾਂ ਪੁਲਿਸ ਮੁਲਾਜ਼ਮ ਦੇ ਨਾਲ ਗਏ ਪ੍ਰਾਈਵੇਟ ਵਿਅਕਤੀ ਨੇ ਸ਼ਰਾਬ ਦੇ ਕੇਸ ਦੇ ਵਿੱਚ ਫੜੇ ਨੌਜਵਾਨ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ, ਜਿਸ ਕਾਰਨ ਉਹ ਕਾਫੀ ਜ਼ਿਆਦਾ ਬਿਮਾਰ ਹੋ ਗਿਆ ਤੇ ਮਾਨਸਿਕ ਤੌਰ ਉੱਤੇ ਵੀ ਡਿਪਰੈਸ਼ਨ ਦੇ ਵਿੱਚ ਚਲਾ ਗਿਆ। ਇਸ ਨੂੰ ਲੈ ਕੇ ਥਾਣਾ ਵਲਟੋਹਾ ਵਿਖੇ ਮੈਡਮ S H O Sunita ਰਾਣੀ ਨੂੰ ਪੁੱਛਣਗੇ ਤਾਂ ਥਾਣੇ ਦੇ ਵਿੱਚ ਕੰਮ ਕਰਦੇ ਪ੍ਰਾਈਵੇਟ ਨੌਜਵਾਨ ਨੇ ਕੇਸ ਕਾਨੂੰਨ ਤਹਿਤ ਸ਼ਰਾਬ ਦੇ ਕੇਸ ਦੇ ਵਿੱਚ ਫੜੇ ਗਏ ਨੌਜਵਾਨ ਦੀ ਕੁੱਟਮਾਰ ਕੀਤੀ ਹੈ। ਤਾਂ ਇਸ ਗੱਲ ਨੂੰ ਲੈ ਕੇ S H O madam Sunita ਰਾਣੀ ਭੜਕ ਗਈ। ਉਹ ਭੱਦੀ ਸ਼ਬਦਾਵਲੀ ਬੋਲਦੇ ਹੋਏ ਉਹਨਾਂ ਨੂੰ ਥਾਣੇ ਵਿੱਚੋਂ ਧੱਕਾ ਮਾਰ ਕੇ ਬਾਹਰ ਕੱਢਣ ਦੇ ਲਈ ਮੁਲਾਜ਼ਮਾਂ ਨੂੰ ਕਹਿਣ ਲੱਗ ਪਏ। ਕਿਸਾਨ ਆਗੂ ਨੇ ਦੱਸਿਆ ਹੈ ਕਿ ਜਦ S H O ਮੈਡਮ ਨੇ ਆਪਣੀ ਸ਼ਬਦਾਵਲੀ ਬੰਦ ਨਹੀਂ ਕੀਤੀ ਤਾਂ ਮਜਬੂਰ ਹੋ ਕੇ ਉਹਨਾਂ ਨੂੰ ਇਹ ਧਰਨਾ ਲਗਾਉਣ ਲਈ ਮਜਬੂਰ ਹੋਣਾ ਪੈ ਰਿਹਾ। ਉਧਰ ਇਸ ਮਾਮਲੇ ਨੂੰ ਲੈ ਕੇ ਥਾਣਾ ਵਲਟੋਹਾ ਦੀ S H O ਮੈਡਮ ਸੁਨੀਤਾ ਰਾਣੀ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਤਲਖੀ ਦੇ ਵਿੱਚ ਆ ਕੇ ਉਹਨਾਂ ਤੋਂ ਮਿਸ ਅੰਡਰਸਟੈਂਡਿੰਗ ਹੋ ਗਈ ਹੈ, ਜਿਸ ਹਾਲਤ ਕਿਸਾਨ ਆਗੂਆਂ ਵੱਲੋਂ ਬੈਠ ਕੇ ਧਰਨਾ ਲਗਾ ਦਿੱਤਾ ਗਿਆ ਹੈ। ਇਹ ਧਰਨਾ ਸਮਾਪਤ ਕਰਵਾ ਦਿੱਤਾ ਗਿਆ ਹੈ।
ਹਾਂਜੀ ਮਨਾਵਾ ਸਾਹਿਬ, ਅੱਜ ਜਿਹੜਾ ਧਰਨਾ ਦਿੱਤਾ ਗਿਆ ਹੈ, ਤੁਹਾਡੇ ਵੱਲੋਂ ਨਾਲ ਸਹਿਯੋਗ ਕੀਤਾ ਗਿਆ ਵਾ, ਕੀ ਮਾਮਲਾ ਕੀ ਸੀ ਇਹ?
ਹਾਂਜੀ ਹਾਂਜੀ। ਮਾਮਲਾ ਵੇਖੋ ਕਿ ਸਾਡੇ ਕਾਮਰੇਡ ਦਰਬਾਰਾ ਸਿੰਘ ਜੀ ਵਲਟੋਹਾ, ਜੋ ਬੜੇ ਵਧੀਆ ਕਿਸਾਨ ਆਗੂ ਨੇ, ਸਾਡੇ ਨਾਲ ਨਸ਼ੇ ਦੇ ਵਿਰੁੱਧ ਵੀ ਉਹਨਾਂ ਬੜਾ ਸਾਥ ਦਿੱਤਾ ਹੈ। ਅੱਜ ਉਹਨਾਂ ਦੇ ਦਰਮਿਆਨ ਔਰ ਐਸਐਚਓ ਵਲਟੋਹਾ ਉਹਨਾਂ ਦੇ ਵਿਚਕਾਰ ਜਿਹੜੀ ਆ ਤਲਖੀ ਹੋ ਗਈ ਔਰ ਉਹਦੇ ਕਰਕੇ ਸਾਨੂੰ ਮਜਬੂਰਨ ਧਰਨਾ ਲਾਉਣਾ ਪਿਆ ਕਿ ਜੇ ਸਾਡੇ ਨਾਲ ਮੋਹਤਬਾਰਾਂ ਦੇ ਨਾਲ ਥਾਣੇ ਦੇ ਵਿੱਚ ਇਹੋ ਜਿਹਾ ਵਰਤਾਓ ਕੀਤਾ ਜਾਊਗਾ, ਫਿਰ ਆਮ ਪਬਲਿਕ ਨੂੰ ਇਨਸਾਫ ਕਿੱਥੋਂ ਮਿਲੂਗਾ? ਇਸ ਕਰਕੇ ਅਸੀਂ ਇੱਥੇ ਧਰਨਾ ਦਿੱਤਾ ਔਰ ਪੁਲਿਸ ਨੇ ਆਪਣੀ ਜਿਹੜੀ ਆ ਐਸਐਚਓ ਸਾਹਿਬ, ਉਹਨਾਂ ਆਪਣੀ ਗਲਤੀ ਮੰਨੀ ਕਿ ਜਿਹੜੀ ਮਿਸ ਅੰਡਰਸਟੈਂਡਿੰਗ ਹੋ ਗਈ ਆ, ਅੱਗੇ ਤੋਂ ਅਸੀਂ ਇਦਾਂ ਨਹੀਂ ਹੋਏਗਾ, ਅੱਗੇ ਤੋਂ ਤੁਹਾਡਾ ਜਿਹੜਾ ਬਣਦਾ ਮਾਨ ਸਨਮਾਨ ਵੀ ਦਿੱਤਾ ਜਾਊਗਾ ਔਰ ਤੁਹਾਡਾ ਸਹਿਯੋਗ ਵੀ ਕੀਤਾ ਜਾਊਗਾ ਔਰ ਤੁਹਾਡੇ ਤੋਂ ਸਹਿਯੋਗ ਲਿਆ ਵੀ ਜਾਊਗਾ। ਔਰ ਫਿਰ ਆਉਣ ਨੂੰ ਜਿਹੜਾ ਅਸੀਂ ਧਰਨਾ
ਜੀ ਕਾਮਰੇਡ ਜੀ, ਅੱਜ ਜਿਹੜਾ ਜਥੇਬੰਦੀ ਵੱਲੋਂ ਧਰਨਾ ਲਾਇਆ ਗਿਆ, ਕਿਹੜੇ ਮਕਸਦ ਨੂੰ ਲੈ ਕੇ ਲਾਇਆ ਗਿਆ ਜੀ?
ਮੈਂ ਪਹਿਲੋਂ ਵਧਾਈ ਦੇ ਪਾਤਰ ਆ, ਮੇਰੇ ਵੀਰ ਪੱਤਰਕਾਰ ਆਏ ਆ ਜਿਨ੍ਹਾਂ ਨੇ ਸਰਕਾਰ ਤੱਕ ਗੱਲ ਪਹੁੰਚਾਉਣੀ ਆ।
Bharti Kisan Union ਏਕਤਾ ਉਗਰਾਹਾਂ, ਮੀਤ ਪ੍ਰਧਾਨ ਦਲੇਰ ਸਿੰਘ ਰਾਜੋਕੇ। ਇਹ ਸਾਨੂੰ ਐਮਰਜੈਂਸੀ ਜਿਹੜਾ ਧਰਨਾ ਹੈ ਲਾਉਣਾ ਕਿਉਂ ਪੈ ਗਿਆ? ਸਰਦਾਰ ਦਰਬਾਰਾ ਸਿੰਘ ਦਾ ਮਸਲਾ ਸੀ, ਇਹ ਆਏ ਹੀ ਐਸਐਚਓ ਸਾਹਿਬ ਨੇ, ਸਾਡੀ ਭੈਣ ਹੀ ਲੱਗਦੀ ਆ, ਭੈਣ ਹੀ ਕਹਾਂਗੇ ਜਦੋਂ ਸਾਡੀ ਭੈਣ ਹੀ ਆ ਐਸਐਚਓ। ਇਹਨਾਂ ਦੇ ਕੋਈ ਆਪਸ ਵਿੱਚ ਤਲਖੀ ਹੋਈ ਆ ਮਾੜੀ ਜੀ, ਉਧਰ ਉਧਰ ਹੀ ਗੱਲਬਾਤ ਹੋ ਗਈ ਇਹਨਾਂ ਦੀ, ਉਹਦੇ ਦੇ ਰੰਜਿਸ਼ ਦੇ ਵਿੱਚ ਆਣ ਕੇ ਜਿਹੜਾ ਧਰਨਾ ਸਾਨੂੰ ਲਾਉਣਾ ਪੈ ਗਿਆ। ਧਰਨਾ ਲਾਇਆ, ਸੜਕ ਬੰਦ ਕੀਤੀ, ਸਾਰਾ ਕੁਝ ਕੀਤਾ ਹੈ। ਹੁਣ ਉਹਨਾਂ ਨੇ ਸਾਨੂੰ ਅੰਦਰ ਸੱਦਿਆ ਏ, ਸੱਦ ਕੇ ਸਾਡੀ ਗੱਲਬਾਤ ਚੱਲੀ ਟੇਬਲ ਤੇ, ਉਹਨਾਂ ਨੇ ਸੌਰੀ ਫੀਲ ਕੀਤੀ ਆ ਤੇ ਉਹਦੇ ਕਰਕੇ ਫਿਰ ਉਹਨਾਂ ਵਿਸ਼ਵਾਸ ਦਵਾਇਆ ਤੇ ਫਿਰ ਇਹਦਾ ਧਰਨਾ ਜਿਹੜਾ ਅਸੀਂ ਇਹ ਸਮਾਪਤ ਕਰਤਾ।
ਤੇ ਜਿਹੜੀ ਕੁੱਟਮਾਰ ਹੋਈ, ਉਹਦਾ ਕੋਈ ਅਜੇ ਮੁੱਦਾ ਹੋਇਆ ਹੈ?
ਕੁੱਟਮਾਰ ਦੇ ਵਿੱਚ ਉਹਨਾਂ ਨੂੰ ਇਹ ਗੱਲ ਕਹੀ, ਉਹਨੇ ਇਹ ਕੁੱਟਮਾਰ ਸੰਗਲ, ਅਸੀਂ ਆ ਵੀ ਜੇ ਸੰਗਲ ਤੇ ਨਿਸ਼ਾਨ ਆ, ਉਹਨੂੰ ਕੁੱਟ ਹੋਈ ਆ, ਉਹ ਕਿੰਨੇ ਉਹ ਸਾਡਾ ਪ੍ਰਾਈਵੇਟ ਬੰਦਾ ਏ, ਉਹ ਜ਼ਿੰਮੇਵਾਰ ਉਹ ਉਹ ਬਣਦਾ ਏ। ਉਹ ਵਾਕਈ ਉਸ ਗੱਲ ਤੇ ਉਹਨੂੰ ਸ- ਮਾੜੀ ਜੀ ਬਾਂਹ ਤੇ ਝਰੀਟ ਆਈ ਆ, ਕੁੱਟਿਆ ਏ, ਉਹ ਸੱਚ ਆ।
ਤੇ ਉਹ ਵਿਸ਼ਵਾਸ ਦਵਾਇਆ ਗਿਆ ਕੋਈ ਕਾਰਵਾਈ ਦਾ?
ਵਿਸ਼ਵਾਸ ਲਾਇਆਗਾ ਵੀ ਜੋ ਕੋ ਬਣਦੀ ਕਾਰਵਾਈ ਕਰਾਂਗੇ।
ਹਾਂਜੀ ਕਾਮਰੇਡ ਜੀ, ਅੱਜ ਜਿਹੜਾ ਧਰਨਾ ਲਾਇਆ ਗਿਆ ਥਾਣੇ ਦੇ ਸਾਹਮਣੇ, ਕਿਸ ਮਸਲੇ ਨੂੰ ਲੈ ਕੇ ਲਾਇਆ ਗਿਆ ਜੀ?
ਇਹ ਨਾ ਮਤਲਬ ਇੱਥੇ ਨਾ ਆਪਣੇ ਐਸਐਚਓ ਸਾਹਿਬ ਨਾਲ ਮਤਲਬ ਗੱਲ ਕਰਨ ਆਏ ਸਾਂ ਵੀ ਇਸ ਤਰ੍ਹਾਂ ਮੁੰਡੇ ਨੂੰ ਆ ਤੇ ਕੁੱਟਿਆ ਗਿਆ ਵਾ ਅੰਗਰੇਜ਼ ਸਿੰਘ ਨੂੰ।
ਜੱਸ ਉਹ ਮੋਟਰਸਾਈਕਲ ਟੀਵੀਐਸ ਤੋਂ।
ਪਰ ਉਹ ਜਦੋਂ ਐਸਐਚਓ ਨੂੰ ਦੱਸਿਆ ਤੇ ਉਹ ਥੋੜੇ ਜਿਹੇ ਭੜਕ ਪਏ ਐਸਐਚਓ ਸਾਹਿਬ ਤੇ ਉੱਥੇ ਆ ਕੇ ਰੌਲਾ ਪੈ ਗਿਆ ਇਸ ਗੱਲ ਦਾ, ਕਿਉਂਕਿ ਉਹਨੂੰ ਪੁੱਛਿਆ ਸੀ ਵੀ ਪ੍ਰਾਈਵੇਟ ਬੰਦਾ ਇਹਨੂੰ ਕਿਉਂ ਲੈ ਕੇ ਗਿਆ। ਸਿਰਫ ਇੰਨੀ ਗੱਲ ਹੋਈ ਉਹਦੇ ਨਾਲ, ਹੋਰ ਕੋਈ ਗੱਲ ਨਹੀਂ ਹੋਈ। ਉਹਨੂੰ ਇਹ ਹੀ ਪੁੱਛਿਆ ਗਿਆ ਵੀ ਆਹ ਜਿਹੜੀ ਕੁਰਸੀ ਤੋਂ ਨਿਆਂ ਮੰਗਦੇ ਆ, ਤੂੰ ਕੀ ਨਿਆਂ ਦੇਣਾ ਚਾਹੁੰਦੀ? ਇਹ ਐਸਐਚਓ ਸਾਹਿਬ ਨੂੰ ਪੁੱਛਿਆ ਗਿਆ। ਹੋਰ ਕੋਈ ਸਾਡੀ ਮਤਲਬ ਅ, ਅ, ਕੋਈ ਐਸਐਚਓ ਨਾਲ ਕੋਈ ਸਾਡੀ ਦੁਸ਼ਮਣੀ ਥੋੜੀ ਹੈ। ਅਸੀਂ ਤਾਂ ਸਤਿਕਾਰ ਕਰਦੇ ਹਾਂ ਉਸ ਕੁਰਸੀ ਦਾ।
ਕੀ ਅੱਗੋਂ ਪੁੱਠਾ ਸਿੱਧਾ ਬੋਲੇ ਤੁਹਾਨੂੰ?
ਤੇ ਇਹ ਪੁੱਠਾ ਸਿੱਧਾ ਬੋਲੇ, ਆਹ ਹੀ ਗੱਲ ਸੀ ਬਸ।
ਅੱਗੋਂ ਪੁੱਠਾ ਸਿੱਧਾ ਬੋਲੇ ਤੁਹਾਨੂੰ? ਹੁਣ ਧਰਨਾ ਕਾਹ ਤੋਂ ਸਮਾਪਤ ਕੀਤਾ ਗਿਆ?
ਇਹ ਜਦੋਂ ਨਾ ਸੌਰੀ ਫੀਲ ਕਰ ਲਿਆ ਤੇ ਫਿਰ ਉਹ ਉਹਦੇ ਲਈ।
ਕਾਮਰੇਡ ਜੀ, ਅੱਜ ਜਿਹੜਾ ਧਰਨਾ ਦਿੱਤਾ ਗਿਆ, ਕਿਸ ਮਸਲੇ ਨੂੰ ਲੈ ਕੇ ਦਿੱਤਾ ਗਿਆ ਜੀ?
ਚੰਗਾ ਜੀ, ਜੇ ਮੇਰੇ ਨਾਲ ਆ ਜਾਣ ਤਾਂ ਮੇਰੇ ਨਾਲ ਨਿਬੜ ਜਾਣਾ ਹੈ।
ਅੱਜ ਇੱਥੇ ਵੇਖੋ ਜੀ, ਭਾਰਤੀ kisan union ਉਗਰਾਹਾਂ ਦੇ ਆਗੂ ਆ ਸਰਦਾਰ ਦਰਬਾਰਾ ਸਿੰਘ ਵਲਟੋਹਾ, ਇਹ ਕਿਸੇ ਕੇਸ ਦੇ ਸੰਬੰਧ ਵਿੱਚ ਥਾਣਾ ਵਲਟੋਹਾ ਐਸਐਚਓ ਸਾਹਿਬ ਨੂੰ ਮਿਲਣ ਆਏ ਸੀ।
ਚਲੋ ਚੱਲੀਏ।
ਹਾਂਜੀ।
ਉੱਥੇ ਉੱਥੇ ਗੱਲਬਾਤ ਕਰਦਿਆਂ ਚਲੋ ਮਾਹੌਲ ਥੋੜਾ ਤਲਖੀ ਵਾਲਾ ਹੋ ਗਿਆ। ਐਸਐਚਓ ਸਾਹਿਬ ਵੱਲੋਂ ਜਿਹੜਾ ਹੈਗਾ ਬਹੁਤ ਗਲਤ ਇਹਨਾਂ ਨੂੰ ਬੋਲਿਆ ਗਿਆ ਕਿ ਇੱਥੇ ਕੋਈ ਤੁਹਾਡਾ ਕੰਮ ਨਹੀਂ ਇੱਥੇ ਥਾਣੇ ਆਉਂਦਾ, ਜਾਂ ਇਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢੋ ਜਾਂ ਹਵਾਲਾਤ ਦੇ ਵਿੱਚ ਦੇ ਦਿਓ। ਇਹੋ ਜਿਹਾ ਜਿਹੜਾ ਮਿਸਬਿਹੇਵ ਇਹਨਾਂ ਆਗੂਆਂ ਨਾਲ ਕੋਈ ਚਾਰ ਪੰਜ ਸਾਥੀ ਹੋਰ ਵੀ ਮੋਤਬਰ ਪਿੰਡ ਦੇ ਆਏ ਸੀ, ਉਹਨਾਂ ਕੀਤਾ ਗਿਆ। ਉਹਦੇ ਵਿਰੋਧ ਦੇ ਵਿੱਚ ਇਹਦੇ ਉਹਦੇ ਵਿਰੋਧ ਦੇ ਵਿੱਚ ਸਿਰ ਹੈਗਾ ਆ ਯੂਨੀਅਨ ਵੱਲੋਂ, ਪਿੰਡ ਵੱਲੋਂ ਜਾਂ ਲਾਗੇ ਬੰਨੇ ਸਾਰੇ ਸਹਿਯੋਗੀਆਂ ਦੀ ਮਦਦ ਨਾਲ ਇੱਥੇ ਥਾਣੇ ਮੂਹਰੇ ਇੱਕ ਧਰਨਾ ਲਗਾਇਆ ਗਿਆ, ਤਾਂ ਜੋ ਅੱਗੇ ਤੋਂ ਵੀ ਜਿਹੜਾ ਕੋਈ ਵੀ ਇੱਥੇ ਥਾਣੇ ਆਵੇ, ਆਮ ਲੋਕਾਂ ਨੇ ਆਉਣਾ ਇੱਥੇ ਆਪਦੇ ਕੰਮਾਂ ਨੂੰ, ਇਹਨਾਂ ਮੋਹਤਬਰਾਂ ਜਾਂ ਆਗੂਆਂ ਨੂੰ ਨਾਲ ਲੈ ਕੇ ਆਉਣਾ, ਤਾਂ ਕਿ ਇਹਨਾਂ ਨਾਲ ਕੋਈ ਜੇ ਆਗੂ ਨਾਲ ਦੁਰਵਿਵਹਾਰ ਹੋਊਗਾ ਤੇ ਆਮ ਬੰਦੇ ਦੀ ਇੱਥੇ ਬਿਲਕੁਲ ਕੋਈ ਸੁਣਵਾਈ ਨਹੀਂ ਹੋਊਗੀ, ਕਿਉਂਕਿ ਅਜੇ ਆਗੂ ਨਾਲ ਦੁਰਵਿਵਹਾਰ ਇੱਦਾਂ ਦਾ ਰਹੇਗਾ।
ਕੀ ਦਵਾ- ਵਿਸ਼ਵਾਸ ਦਵਾਇਆ ਗਿਆ ਐਸਐਚਓ?
ਐਸਐਸ ਸਾਹਿਬ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਹਰ ਆਗੂ ਦੀ ਜਾਂ ਕੋਈ ਆਮ ਬੰਦਾ ਵੀ ਆਉਂਦਾ, ਉਹਦੀ ਪੂਰੀ ਸੁਣਵਾਈ ਹੋਏਗੀ। ਕਿਸੇ ਨਾਲ ਇਹੋ ਜਿਹਾ ਮਿਸਬਿਹੇਵ, ਚਲੋ ਹੀਟ ਆਫ the moment ਜਿਹੜਾ ਕੋਈ ਹੋ ਗਿਆ ਆ, ਇੱਧਰੋਂ ਹੋ ਗਿਆ ਜਾਂ ਉੱਧਰੋਂ, ਉਹ ਸੌਰਟ ਆਊਟ ਕਰ ਲਿਆ ਗਿਆ ਆਪਸੀ ਸਹਿਮਤੀ ਨਾਲ ਵੀ ਚਲੋ ਗਿਲਾ ਸ਼ਿਕਵਾ ਜਿਹੜਾ ਵੀ ਕੋਈ ਦੂਰ ਕਰ ਲਿਆ ਗਿਆ ਤੇ ਅੱਗੇ ਤੋਂ ਕੋਈ ਵੀ ਇਹੋ ਜਿਹੀ ਜਿਹੜੀ ਘਟਨਾ ਉਹ ਨਹੀਂ ਆਏਗੀ। ਹਰ ਆਉਣ ਜਾਣ ਵਾਲੇ ਆਗੂ ਨੂੰ ਪੂਰਾ ਮਾਨ ਸਨਮਾਨ ਮਿਲੇਗਾ।
ਜੀ ਮੈਮ, ਜਿਹੜਾ ਧਰਨਾ ਲੱਗਾ ਸੀਗਾ ਥਾਣੇ ਤੇ ਕਿ ਇੱਕ ਨੌਜਵਾਨ ਦੇ ਜਿਹਦਾ ਪਰਚਾ ਦਰਜ ਹੋਇਆ, ਉਹਦੀ ਕੁੱਟਮਾਰ ਕੀਤੀ ਗਈ, ਉਹਦੀ ਹਾਲਤ ਗੰਭੀਰ ਆ, ਤੇ ਕੀ ਮਾਮਲਾ ਕੀ ਸੀ, ਕਿਉਂ ਮੋਦਬਾਰਾਂ ਨੂੰ ਉਲਟਾ ਸਿੱਧਾ ਬੋਲਿਆ ਗਿਆ?
ਇਹਦੇ ਵਿੱਚ ਜੀ ਮੇਨ ਇਹੀ ਸੀ ਕਿ ਆਪਣੇ ਵਲਟੋਹੇ ਵਿੱਚ ਕਾਫੀ ਹੈਵੀ ਮਾਤਰਾ ਵਿੱਚ ਜਿਹੜਾ ਕੰਮ ਚੱਲ ਰਿਹਾ ਸੀ ਐਕਸਾਈਜ਼ ਦਾ, ਤੇ ਮਾਨਯੋਗ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਪੂਰੀ ਮੁਸਤੈਦੀ ਨਾਲ ਡਿਊਟੀ ਕਰ ਰਹੇ ਹਾਂ, ਤੇ ਜਿਹਦੇ ਵਿੱਚ ਸਾਡੇ ਕੋਲ ਛੇ ਸੌ ਵੀਹ ਲੀਟਰ ਲਾਹਣ, ਪੈਂਤੀ ਬੋਤਲਾਂ ਸ਼ਰਾਬ ਤੇ ਚਾਲੂ ਭੱਠੀ ਤੇ ਇਲੈਕਟ੍ਰਿਕ ਕੁੰਡੀ ਕਨੈਕਸ਼ਨ ਵੀ ਬਰਾਮਦ ਹੋਇਆ, ਜਿਹਦੇ ਅਗੇਂਸਟ ਅਸੀਂ ਪਰਚਾ ਦਿੱਤਾ ਜੀ। ਜਿਹੜੇ ਬੰਦੇ ਦੇ ਪਰਚਾ ਦਿੱਤਾ ਗਿਆ, ਉਹ ਫਿਜ਼ੀਕਲੀ ਥੋੜਾ ਜਿਹਾ ਅਨਫਿਟ ਸੀਗਾ, ਜਿਹਦੇ ਕਰਕੇ ਉਹਨੂੰ ਚਲੋ ਕੋਰਟ ਵੱਲੋਂ ਵੀ ਰਿਲੀਜ਼ ਕਰ ਦਿੱਤਾ ਗਿਆ। ਤਾਂ ਇਹੀ ਸੀ। ਤਾਂ ਕਾਮਰੇਡ ਸਾਹਿਬ ਵੱਲੋਂ ਇਹਦੇ ਵਿੱਚ ਐਲੀਗੇਸ਼ਨ ਲਾਇਆ ਸੀ ਵੀ ਉਹਦੀ ਕੁੱਟਮਾਰ ਹੋਈ ਆ, ਤਾਂ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਇਦਾਂ ਦੀ ਬਿਲਕੁਲ ਕੋਈ ਗੱਲਬਾਤ ਨਹੀਂ ਹੋਈ, ਕਿਉਂਕਿ ਉਹ ਫਿਜ਼ੀਕਲੀ ਥੋੜਾ ਜਿਹਾ ਅਨਫਿਟ ਸੀਗਾ, ਤਾਂ ਅਸੀਂ ਉਹਨੂੰ ਮਾਰ ਕੁੱਟ ਕਰਕੇ ਕੀ ਲੈਣਾ ਸੀ, ਕਿਉਂਕਿ ਉਹਦੇ ਤੇ ਪਰਚਾ ਦਰਜ ਹੋ ਚੁੱਕਿਆ ਸੀ।
ਹੁਣ ਜਿਹੜਾ ਧਰਨਾ ਸਮਾਪਤ ਹੋ ਗਿਆ ਜੀ?
ਹਾਂਜੀ, ਬਿਲਕੁਲ ਜੀ, ਧਰਨਾ ਸਮਾਪਤ ਹੋ ਗਿਆ। ਜੋ ਮਿਸਅੰਡਰਸਟੈਂਡਿੰਗ ਸੀ, ਉਹ ਕਲੀਅਰ ਕੀਤੀ ਗਈ ਆ, ਤੇ ਇਹ ਕਾਮਰੇਡ ਸਾਹਿਬ ਤੇ ਉਹਨਾਂ ਦੀ ਪੂਰੀ ਟੀਮ ਨੂੰ ਕਿਹਾ ਗਿਆ ਕਿ ਸਾਡਾ ਬਿਲਕੁਲ ਸਹਿਯੋਗ ਦਿਓ ਤਾਂ ਕਿ ਇਲੈਕਸ਼ਨ ਜਿਹੜੇ ਅਮਨ ਅਮਾਨ ਨਾਲ ਕਰਵਾਏ ਜਾ ਸਕਣ।
ਠੀਕ ਹੈ।
ਜੋ ਵੀ ਅੱਜ ਜਿਹੜਾ ਘਟਨਾਕ੍ਰਮ ਹੋਇਆ ਹੈ, ਉਹਦੇ ਸਬੰਧ ਦੇ ਵਿੱਚ ਸਾਡੀ ਭੈਣ ਐਸਐਚਓ ਸਾਹਿਬ ਉਹਨਾਂ ਨਾਲ ਚਲੋ ਵਿਚਾਰ ਵਟਾਂਦਰਾ ਅਸੀਂ ਕੀਤਾ ਹੈ, ਔਰ ਜੋ ਵੀ ਉੱਥੇ ਗੱਲਬਾਤ ਹੋਈ ਆ ਤੇ ਉਹਦੀ ਉਹਨਾਂ ਕੋਲ ਗਲਤੀ ਫੀਲ ਕੀਤੀ ਹੈ, ਕੋਈ ਗੱਲ ਨਹੀਂ, ਜੋ ਹੋਇਆ ਗਲਤ ਹੋ ਗਿਆ। ਤੇ ਬਾਕੀ ਹੁਣ ਆਪਾਂ ਉਹਨਾਂ ਦੇ ਅੱਗੇ ਤੋਂ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਜਿਹੜਾ ਜਿਹੜਾ ਕੋਈ ਜਥੇਬੰਦੀ ਆ, ਉਹ ਮਾਨ ਸਨਮਾਨ ਦਿੱਤਾ ਜਾਊਗਾ ਤੇ ਤੁਹਾਡੇ ਨਾਲ ਆ, ਔਰ ਤੁਸੀਂ ਵੀ ਸਾਡਾ ਸਾਥ ਦਿਓ, ਅਸੀਂ ਵੀ ਤੁਹਾਡਾ ਸਾਥ ਦੇਵਾਂਗੇ। ਤੇ ਹੁਣ ਜਿਹੜਾ ਆਪਾਂ ਇਸ ਤੋਂ ਬਾਅਦ ਧਰਨਾ ਜਿਹੜਾ ਚੁੱਕ ਦੇਣਾ।
ਸਾਰੀ ਹਾਜ਼ਰ ਆਈ ਸੰਗਤ ਨੂੰ ਸਤਿ ਸ਼੍ਰੀ ਅਕਾਲ। ਮੇਨ ਤਾਂ ਇਹੀ ਹੈ ਜੀ, ਦੇਖੋ, ਪਬਲਿਕਲੀ ਖੁੱਲਿਆ ਹੋਇਆ ਥਾਣਾ, ਠੀਕ ਆ, ਸਾਨੂੰ ਵੀ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਆ ਤੇ ਤੁਹਾਨੂੰ ਵੀ ਸਾਨੂੰ ਸਹਿਯੋਗ ਦੇਣਾ ਚਾਹੀਦਾ ਆਲਵੇਜ਼। ਅਸੀਂ ਤੁਹਾਡੇ ਲਈ ਪ੍ਰੈਜ਼ੈਂਟ ਹਾਂ ਚੌਵੀ ਆਵਰ। ਅੱਜ ਚਲੋ ਮਾੜੀ ਮੋਟੀ ਮਿਸਅੰਡਰਸਟੈਂਡਿੰਗ ਹੋਈ ਸੀ ਕਿ ਜਿਹੜਾ ਵਲਟੋਹੇ ਇੱਕ ਪਰਚਾ ਦਰਜ ਹੋਇਆ ਸੀ ਐਕਸਾਈਜ਼ ਦਾ, ਜਿਹਦੇ ਵਿੱਚ ਚਲੋ ਇਹਨਾਂ ਨੂੰ ਇਹ ਸੀ ਵੀ ਸ਼ਾਇਦ ਉਹ ਬੰਦੇ ਨਾਲ ਮਾੜੀ ਮੋਟੀ ਕੋਈ ਉਨੀ ਇੱਕੀ ਗੱਲ ਹੋਈ ਆ, ਜਿਹਦੇ ਕਰਕੇ ਚਲੋ ਕਾਮਰੇਡ ਸਾਹਿਬ ਵੀ ਥੋੜਾ ਜਿਹਾ ਗਰਮ ਖਿਆਲੀ ਜਿਹੇ ਸੀ ਤੇ ਥੋੜਾ ਜਿਹਾ ਗਰਮ ਹੋ ਗਏ, ਤੇ ਮੇਰੇ ਤੋਂ ਵੀ ਚਲੋ ਥੋੜਾ ਬਹੁਤਾ ਉਹਨਾਂ ਦਾ ਆਨਸਰ ਦਿੱਤਾ ਗਿਆ। ਇਸ ਤੋਂ ਇਲਾਵਾ ਹੋਰ ਕੋਈ ਗੱਲਬਾਤ ਨਹੀਂ ਹੋਈ। ਚਲੋ ਰਲ ਮਿਲ ਕੇ ਆਪਾਂ ਮੌਕੇ ਨੂੰ ਸਾਂਭਿਆ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਜਦੋਂ ਮਰਜ਼ੀ ਥਾਣੇ ਆਓ ਜੀ, ਸਾਡੇ ਵੱਲੋਂ ਪੂਰੀ ਫੁੱਲ ਸਪੋਰਟ ਆ, ਠੀਕ ਹੈ। ਜਿਹੜੇ ਵੀ ਆਪਣੇ ਬੈਡ ਐਲੀਮੈਂਟਸ ਹੈਗੇ ਆ ਵਲਟੋਹੇ ਵਿੱਚ ਜਾਂ ਕੋਈ ਗਲਤ ਕੰਮ ਕਰ ਰਹੇ ਆ, ਉਹਨਾਂ ਬਾਰੇ ਸਾਨੂੰ ਇਨਫੋਰਮੇਸ਼ਨ ਦਿਓ ਤਾਂ ਕਿ ਨਸ਼ਿਆਂ ਨੂੰ ਵੀ ਠੱਲ ਪਾਈ ਜਾ ਸਕੇ। ਤੇ ਜੋ ਜਿਵੇਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ ਐਕਸਾਈਜ਼ ਦਾ ਕੰਮ ਚੱਲਦਾ, ਕੋਈ ਇਲੀਗਲ ਕੰਮ ਚੱਲਦਾ, ਤੇ ਜਿੱਥੇ ਕੋਈ ਕਮਰਸ਼ੀਅਲ ਰਿਕਵਰੀ ਹੁੰਦੀ, ਸਾਡਾ ਸਹਿਯੋਗ ਦਿਓ ਤਾਂ ਕਿ ਨਸ਼ਿਆਂ ਨੂੰ ਵੀ ਠੱਲ ਪਾਈ ਜਾ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਧਰਨੇ ਦੀ ਸਮਾਪਤੀ ਕੀਤੀ ਜਾਵੇ।